Daaku 307 ਦੇ ਪਰਿਵਾਰ 'ਚ ਟੁੱਟਿਆ ਦੁੱਖਾਂ ਦਾ ਪਹਾੜ ਤੇ ਭੁੱਬਾਂ ਮਾਰ ਰੋਈ ਮਾਂ। ਜੀ ਹਾਂ, ਆਪਣੇ ਮਾਂ-ਪਿਓ ਦੇ ਨਾਲ ਹਾਸਿਆਂ ਵਾਲੀਆਂ ਵੀਡੀਓ ਬਣਾ ਕੇ ਮਸ਼ਹੂਰ ਹੋਏ Daaku 307 ਨੂੰ ਤੁਸੀਂ ਸਾਰੇ ਹੀ ਜਾਣਦੇ ਹੋ, ਜੋ ਲਗਾਤਾਰ ਆਪਣੀਆਂ ਫਨੀ ਵੀਡੀਓਜ਼ ਤੇ ਵਲੌਗਸ ਦੇ ਕਰਕੇ ਚਰਚਾ ਦੇ ਵਿੱਚ ਰਹਿੰਦਾ ਹੈ ਤੇ ਉੱਥੇ ਹੀ ਉਸ ਨੂੰ ਚਾਹੁਣ ਵਾਲਿਆਂ ਦੀ ਗਿਣਤੀ ਵੀ ਲੱਖਾਂ ਦੇ ਵਿੱਚ ਹੈ। ਤੇ ਹਾਲ ਹੀ ਦੇ ਵਿੱਚ ਉਹਨਾਂ ਦੇ ਪਰਿਵਾਰ ਚੋਂ ਨਿਕਲ ਕੇ ਇੱਕ ਅਫਸੋਸਜਨਕ ਖਬਰ ਸਾਹਮਣੇ ਆ ਰਹੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਚਾਹੁਣ ਵਾਲਿਆਂ ਦੇ ਵੱਲੋਂ ਕਾਫੀ ਸੈਡ ਕਮੈਂਟ ਕੀਤੇ ਜਾ ਰਹੇ ਹਨ। ਤੁਸੀਂ ਸਕਰੀਨ ਤੇ ਚੱਲਦੇ ਵੀ ਦੇਖ ਸਕਦੇ ਹੋ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਡਾਕੂ ਦੇ ਪਿਤਾ ਹੁਣ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਜਿਨ੍ਹਾਂ ਨਾਲ ਉਹ ਫਨੀ ਵੀਡੀਓਜ਼ ਬਣਾ ਕੇ ਮਸ਼ਹੂਰ ਹੋਇਆ ਸੀ। ਤਾਂ ਅੱਜ ਡਾਕੂ ਦੇ ਵੱਲੋਂ ਜਦੋਂ ਵਲੌਗ ਸ਼ੇਅਰ ਕੀਤਾ ਗਿਆ ਤਾਂ ਉਸ ਦੀ ਮਾਂ ਉਸ ਦੇ ਪਿਤਾ ਨੂੰ ਯਾਦ ਕਰਕੇ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਪਈ ਤੇ ਡਾਕੂ ਵੀ ਕਾਫੀ ਭਾਵੁਕ ਹੋ ਗਿਆ ਤੇ ਡਾਕੂ ਦੀ ਪਤਨੀ ਵੀ ਕਾਫੀ ਜ਼ਿਆਦਾ ਰੋਣ ਲੱਗ ਪਈ। ਤੇ ਉਸਨੇ ਕਿਹਾ ਕਿ ਜਦੋਂ ਮਾੜੇ ਦਿਨ ਸੀ ਤਾਂ ਅਸੀਂ ਬਹੁਤ ਮੁਸੀਬਤਾਂ ਝੱਲੀਆਂ, ਪਰ ਅੱਜ ਜਦੋਂ ਰੱਬ ਨੇ ਚੰਗੇ ਦਿਨ ਲਿਆਂਦੇ ਤਾਂ ਸਾਡੇ ਤੋਂ ਸਾਡਾ ਪਿਤਾ ਖੋਹ ਲਿਆ। ਅਸੀਂ ਇਕੱਠਿਆਂ ਨੇ ਉਹ ਸਮਾਂ ਬਿਤਾਇਆ ਜਦੋਂ ਦੋ ਡੰਗ ਦੀ ਰੋਟੀ ਵੀ ਮੁਸ਼ਕਲ ਹੁੰਦੀ ਸੀ, ਪਰ ਅੱਜ ਰੱਬ ਨੇ ਚੰਗੇ ਦਿਨ ਲਿਆਂਦੇ, ਪਰ ਪਿਤਾ ਦੀ ਘਾਟ ਸਾਨੂੰ ਹਮੇਸ਼ਾ ਹੀ ਰਹਿਣੀ ਹੈ, ਕਿਉਂਕਿ ਅਸੀਂ ਬਹੁਤ ਮੁਸ਼ਕਲ ਸਮੇਂ ਦੇ ਵਿੱਚ ਦੁਖੀ ਰਹਿ ਕੇ ਲੋਕਾਂ ਨੂੰ ਫਨੀ ਵੀਡੀਓਜ਼ ਬਣਾ ਕੇ ਹਸਾਉਂਦੇ ਰਹੇ ਹਾਂ, ਪਰ ਜਦੋਂ ਆਪ ਹੱਸਣ ਦੀ ਵਾਰੀ ਆਈ ਤਾਂ ਡੈਡੀ ਇਸ ਦੁਨੀਆ ਤੋਂ ਚਲੇ ਗਏ। ਤੇ ਬਾਕੀ ਸਾਡੇ ਵੱਲੋਂ ਵੀ ਡਾਕੂ ਤੇ ਉਸਦੇ ਪਰਿਵਾਰ ਨੂੰ ਬਹੁਤ ਸਾਰਾ ਹੌਸਲਾ, ਕਿਉਂਕਿ ਡਾਕੂ ਦੇ ਵੱਲੋਂ ਅੱਜ ਤੱਕ ਵੀ ਅਜਿਹਾ ਕੰਟੈਂਟ ਨਹੀਂ ਸ਼ੇਅਰ ਕੀਤਾ ਗਿਆ ਜੋ ਪਰਿਵਾਰ ਦੇ ਵਿੱਚ ਬੈਠ ਕੇ ਨਾ ਦੇਖਿਆ ਜਾਵੇ। ਉਸ ਦੇ ਵਲੌਗਸ ਹਮੇਸ਼ਾ ਹੀ ਲੋਕਾਂ ਨੂੰ ਕੁਝ ਸੇਧ ਦੇ ਕੇ ਜਾਂਦੇ ਹਨ। ਤੇ ਤੁਸੀਂ ਵੀ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਡਾਕੂ ਤੇ ਉਸ ਦੇ ਪਰਿਵਾਰ ਨੂੰ ਹੌਸਲਾ ਜ਼ਰੂਰ ਦਿਓ ਤੇ ਕਿਰਪਾ ਕਰਕੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਧੰਨਵਾਦ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।